ਤੇ ਜਿੱਦਾਂ ਹੁਣ ਮੈਂ
ਦੇਖੋ ਜੀ, ਅੱਜ ਬਠਿੰਡਾ ਵਿਖੇ ਅਸੀਂ ਜੋ ਸਾਡੇ ਵਿਭਾਗ ਵੱਲੋਂ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਜੋ ਲੜੀ ਚਲਾਈ ਜਾ ਰਹੀ ਹੈ ਕੈਂਪਾਂ ਦੀ, ਉਹਦੇ ਵਿੱਚ ਅਸੀਂ ਮਹਿਲਾਵਾਂ ਦੀ ਸਿਹਤ ਤੇ ਰੁਜ਼ਗਾਰ ਨੂੰ ਲੈ ਕੇ ਕੈਂਪਸ ਲਗਾਏ ਔਰ ਨਾਲ ਹੀ ਅਸੀਂ ਧੀਆਂ ਦੀ ਲੋਹੜੀ ਵੀ ਨਾਲ ਨਾਲ ਮਨਾ ਰਹੇ ਹਾਂ। ਬੇਸਿਕਲੀ ਕਹਿ ਲਓ ਕਿ ਵੂਮਨ ਇੰਪਾਵਰਮੈਂਟ ਦੀ ਗੱਲ ਹਰ ਜ਼ਿਲ੍ਹੇ ਵਿੱਚ ਜਾ ਕੇ ਕਰ ਰਹੇ ਹਾਂ ਔਰ ਅੱਜ ਬਠਿੰਡਾ ਦੀ ਧਰਤੀ ਦੇ ਉੱਪਰ ਵੀ ਇਹੀ ਗੱਲ ਕਰਨ ਆਏ ਹਾਂ ਔਰ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਹਿਲਾਵਾਂ ਨੇ, ਭੈਣਾਂ ਨੇ ਹਿੱਸਾ ਲਿਆ। ਇਹ ਇੱਕ ਪੰਜਾਬ ਦੇ ਵਿਕਾਸ ਦੀ ਵਧਦੀ ਨਿਸ਼ਾਨੀ ਹੈ ਕਿ ਜੇ ਸਾਡੀਆਂ ਮਹਿਲਾਵਾਂ ਅੱਗੇ ਆਉਣ ਲੱਗ ਗਈਆਂ ਤਾਂ ਵਾਕਈ ਅਸੀਂ ਇੱਕ ਬਹੁਤ ਸੋਹਣਾ ਸਮਾਜ ਸਿਰਜ ਰਹੇ ਹਾਂ।
ਐਮਐਲਏ ਜਗਰੂਪ ਸਿੰਘ ਗਿੱਲ ਨਹੀਂ ਨਜ਼ਰ ਆਏ ਜੀ, ਬਾਕੀ ਸਾਰੇ ਚੇਅਰਮੈਨ ਸਾਹਿਬ।
ਦੇਖੋ, ਉਹਨਾਂ ਦੀ ਪ੍ਰੋਬਲਮ ਕਈ ਵਾਰੀ ਕੋਈ ਨਿੱਜੀ ਆ ਜਾਂਦੀ ਉਹਨਾਂ ਦੇ।
ਵੀਡੀਓ ਵੀ ਪਾਈ, ਉਹ ਨਾਰਾਜ਼ ਵੀ ਨਜ਼ਰ ਆ ਰਹੇ।
ਨਹੀਂ, ਮੇਰੇ ਨਾਲ ਤਾਂ ਕੀ ਨਾਰਾਜ਼ਗੀ ਹੈ, ਬੇਟ ਮੀਟਿੰਗ ਹੈ। ਹਾਂ, ਨਾਰਾਜ਼ਗੀ ਪ੍ਰੋਗਰਾਮਾਂ 'ਚ ਤਾਂ ਕੋਈ ਨਹੀਂ ਹੁੰਦੀ।
ਮੈਡਮ, 10 ਕੰਪਨੀਆਂ ਵੀ ਇੱਥੇ ਆਈਆਂ ਸੀਗੀਆਂ, ਕਿੰਨੇ ਕੁ ਲੋਕਾਂ ਨੂੰ ਰੁਜ਼ਗਾਰ ਜਿਹੜਾ ਮਿਲਿਆ ਇੱਥੇ ਹੈਗਾ ਸੀਗਾ?
ਦੇਖੋ ਜੀ, ਹਲੇ ਤਾਂ ਚੱਲ ਰਿਹਾ ਕੈਂਪ। ਅਸੀਂ 10 ਬੱਚਿਆਂ ਨੂੰ ਉੱਪਰ ਜਿਹੜੇ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਉਹਨਾਂ ਦੇ ਅਲਾਟਮੈਂਟ ਲੈਟਰਸ। ਬਾਕੀ ਪੂਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਬੱਚੀਆਂ ਜਿਹੜੀਆਂ ਇੱਥੇ ਟੈਲੈਂਟ ਰੱਖਦੀਆਂ ਨੇ, ਉਹਨਾਂ ਨੂੰ ਅਸੀਂ ਕੁਛ ਨਾ ਕੁਛ ਦੇ ਕੇ ਭੇਜੀਏ।
ਮੈਡਮ, ਅੱਜ ਸ਼ਗਨ ਸਕੀਮ ਦੇ ਚੈੱਕ ਵੀ ਵੰਡੇ ਗਏ ਆ ਮਹਿਲਾਵਾਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਔਰਤਾਂ ਨਾਲ ਰਿਲੇਟਡ ਹਰੇਕ ਸਕੀਮ ਨੂੰ ਇੱਕ ਸਪੌਟ ਤੇ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ 'ਚ ਸ਼ਗਨ ਸਕੀਮ ਵੀ ਸਾਡੇ ਵਿਭਾਗ ਦੀ ਇੱਕ ਸਕੀਮ ਹੈ। ਸੋ ਬਹੁਤ ਪਹਿਲਾਂ ਗੱਲਾਂ ਆਉਂਦੀਆਂ ਹੁੰਦੀਆਂ ਸੀ ਜੀ ਟਾਈਮ ਤੇ ਨਹੀਂ ਆਉਂਦੀ, ਤਾਂ ਤੁਸੀਂ ਅੱਜ ਦੇਖ ਹੀ ਲਿਆ ਕਿ ਸਾਡੀਆਂ ਚੂੜੇ ਪਾਏ ਹੋਏ ਜਿਨ੍ਹਾਂ ਕੁੜੀਆਂ ਨੇ, ਉਹਨਾਂ ਨੂੰ ਅਸੀਂ ਪੂਰੇ ਟਾਈਮ ਤੇ ਜਿਹੜੀ ਸ਼ਗਨ ਸਕੀਮ ਡਿਸਟ੍ਰੀਬਿਊਟ ਕਰ ਰਹੇ ਹਾਂ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਸਕੀਮ ਦਾ ਲਾਭ ਹਰ ਲੋੜਵੰਦ ਤੱਕ ਪਹੁੰਚੇ।
ਆਂਗਣਵਾੜੀ ਜਿਹੜੇ ਨੇ ਕਹਿੰਦੇ ਬਹੁਤ ਖੋਲੇ ਜਾ ਰਹੇ ਨੇ ਪੰਜਾਬ ਭਰ ਦੇ ਵਿੱਚ, ਕਿੰਨੇ ਕੁ?
ਅਸੀਂ ਤਕਰੀਬਨ 1400 ਆਂਗਣਵਾੜੀ ਸੈਂਟਰ ਨਵੇਂ ਬਣਾਉਣ ਜਾ ਰਹੇ ਹਾਂ ਔਰ ਜਿਹੜੇ ਪੁਰਾਣੇ ਜਿੱਥੇ ਕਿਤੇ ਰਿਪੇਅਰ ਦੀ ਲੋੜ ਹੈ, ਉਹਨੂੰ ਵੀ ਅਸੀਂ ਠੀਕ ਕਰਨ ਜਾ ਰਹੇ ਹਾਂ, ਫਰਨੀਚਰ ਪ੍ਰੋਵਾਈਡ ਕਰਨ ਜਾ ਰਹੇ ਹਾਂ। ਤਕਰੀਬਨ 200 ਕਰੋੜ ਤੋਂ ਉੱਪਰ ਅਸੀਂ
ਕੋਈ ਇੱਥੇ ਕੰਮ ਕਰਨ ਵਾਲੀਆਂ ਔਰਤਾਂ ਦਾ ਕੋਈ ਵਧਾਇਆ ਜਾਊਗਾ ਜੀ ਪੈਸਾ?
ਬਿਲਕੁਲ ਜੀ, ਅਸੀਂ 3000 ਆਂਗਣਵਾੜੀ ਵਰਕਰਸ, ਹੈਲਪਰਸ ਭਰਤੀ ਕਰਨ ਜਾ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਭੈਣਾਂ ਦੇ ਵੀ ਅੱਗੋਂ ਬੈਨੀਫਿਟ ਬਾਰੇ ਸੋਚ ਰਹੇ ਹਾਂ।
ਮੈਡਮ,
ਮੈਡਮ, ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾਊਗਾ। ਜਿੱਥੇ ਤੁਸੀਂ ਸਪੀਚ ਦੇ ਰਹੇ ਸੀ, ਉਹਦੇ ਅੱਗੇ ਬੋਰਡ ਲੱਗਿਆ ਹੋਇਆ, ਬੈਨਰ, ਉਹਦੇ ਤੇ ਹਿੰਦੀ ਜਾਂ ਪੰਜਾਬੀ ਦਾ ਇੱਕ ਸ਼ਬਦ ਨਹੀਂ।
ਦੇਖੋ ਜੀ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਰਾਜ ਸਰਕਾਰਾਂ ਜੋ ਸਕੀਮਾਂ ਲਾਗੂ ਕਰਦੀਆਂ ਨੇ, ਕਈ ਵਾਰੀ ਸਕੀਮਾਂ ਜਿਹੜੀਆਂ ਨੇ ਉਹ ਸੈਂਟਰ ਦੀਆਂ ਵੀ ਵਿੱਚ ਹਿੱਸਾ ਹੁੰਦਾ। ਸੋ ਅਸੀਂ ਸਾਰਾ ਕੁਝ ਦੇਖ ਕੇ ਅਕੋਰਡਿੰਗ ਟੂ ਸਕੀਮ ਉਹਨੂੰ ਹਾਈਲਾਈਟ ਕਰਦੇ ਹਾਂ।
ਨਹੀਂ, ਉੱਪਰ
ਸੋ ਪੰਜਾਬੀ ਤੇ ਹਿੰਦੀ ਸਾਰਾ ਕੁਝ ਹੀ ਇਹਦੇ ਵਿੱਚ।
ਉੱਪਰ ਉਹਦੇ ਉੱਪਰ ਪੰਜਾਬੀ
ਮੈਡਮ, ਇੱਕ ਮੈਡਮ
ਪੰਜਾਬੀ ਦਾ ਤਾਂ ਸ਼ਬਦ ਵੀ ਨਹੀਂ ਜੀ ਉਸ ਬੈਨਰ ਤੇ,
ਸ਼ਬਦ ਵੀ ਹੈ ਨਹੀਂ, ਉੱਪਰ ਲਿਖਿਆ ਜਾਣਾ ਚਾਹੀਦਾ ਇੱਕ।
ਮੈਡਮ ਮੈਡਮ।
ਜਦੋਂ ਕਿ ਪੰਜਾਬ ਦਾ ਬੈਨਰ ਹੈ ਜੀ।
ਦੇਖੋ, ਤੁਸੀਂ ਸਾਰੇ ਕਿਤੇ ਦੇਖ ਸਕਦੇ ਹੋ ਕਿ ਪੰਜਾਬੀ ਕੋਈ ਹਿੰਦੀ ਬੋਲ ਵੀ ਨਹੀਂ ਰਿਹਾ ਤੇ ਪੰਜਾਬੀ 'ਚ ਹੀ ਅਸੀਂ ਗੱਲ ਕਰ ਰਹੇ ਹਾਂ
1000 ਰੁਪਏ ਕਦੋਂ ਪਾ ਰਹੇ ਹੋ?
ਮੈਮ, ਸਤਿ ਸ਼੍ਰੀ ਅਕਾਲ ਜੀ।
ਤੇ ਗੱਲ 1000 ਰੁਪਈਆ ਵੀ ਬਹੁਤ ਜਲਦੀ ਦੇਵਾਂਗੇ। ਸਤਿ ਸ਼੍ਰੀ ਅਕਾਲ।
ਮੈਮ, ਮੈਂ ਕਹਿੰਦਾ ਮੈਂ ਗੁਰਪ੍ਰੀਤ ਕੌਰ।